ਲੁਧਿਆਣਾ ਦੇ ਵਿੱਚ ਇੱਕ ਪਤੀ ਪਤਨੀ ਦੇ ਨਾਲ ਅਜਿਹਾ ਕਾਰਾ ਹੁੰਦਾ ਕਿ ਸ਼ਾਇਦ ਉਹ ਜ਼ਿੰਦਗੀ ਭਰ ਇਸ ਨੂੰ ਭੁੱਲ ਨਹੀਂ ਪਾਉਣਗੇ। ਦਰਅਸਲ ਇਹ ਪਤੀ ਪਤਨੀ ਸ਼ਾਪਿੰਗ ਕਰਨ ਦੇ ਲਈ ਜਾਂਦੇ ਹਨ, ਖਰੀਦੋ ਫਰੋਖਤ ਕਰਨ ਲਈ ਜਾਂਦੇ ਹਨ, ਪਰ ਉੱਥੇ ਇਹਨਾਂ ਦੇ ਨਾਲ ਅਜਿਹਾ ਹੋ ਜਾਂਦਾ ਕਿ ਜਿਸ ਦਾ ਖਮਿਆਜ਼ਾ ਇਹਨਾਂ ਨੂੰ ਕਾਫੀ ਵੱਡਾ ਭੁਗਤਣਾ ਪੈਂਦਾ। ਦਰਅਸਲ ਲੁਧਿਆਣਾ ਦੇ ਮਿੱਡਾ ਚੌਂਕ ਦੇ ਨੇੜੇ ਪਤੀ ਪਤਨੀ i20 ਕਾਰ ਦੇ ਵਿੱਚ ਸਮਾਨ ਲੈਣ ਦੇ ਲਈ ਜਾਂਦੇ ਹਨ ਅਤੇ ਉੱਥੇ ਇਹਨਾਂ ਪਤੀ ਪਤਨੀ ਨੂੰ ਤਿੰਨ ਲੁਟੇਰਿਆਂ ਦਾ ਸਾਹਮਣਾ ਕਰਨਾ ਪੈਂਦਾ, ਜੋ ਗੱਡੀ i20 ਕਾਰ ਦੇ ਵਿੱਚੋਂ ਲੁੱਟ ਕਰਕੇ ਫਰਾਰ ਹੋ ਜਾਂਦੇ ਹਨ ਅਤੇ ਮੌਕੇ ਤੇ ਥਾਣਾ ਡਿਵੀਜ਼ਨ ਨੰਬਰ 5 ਦੀ ਪੁਲਿਸ ਅਤੇ ACP ਪਹੁੰਚਦੇ ਹਨ। ਉਹਨਾਂ ਦੇ ਵੱਲੋਂ ਜਾਂਚ ਪੜਤਾਲ ਸ਼ੁਰੂ ਕੀਤੀ ਜਾਂਦੀ ਹੈ। ਆਲੇ ਦੁਆਲੇ ਦੇ ਕੈਮਰੇ ਖੰਗਾਲੇ ਜਾਂਦੇ ਹਨ ਅਤੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਆਖਿਆ ਕਿ ਮਿੱਡਾ ਚੌਂਕ ਦੇ ਨੇੜੇ ਇੱਕ i20 ਕਾਰ ਦੇ ਵਿੱਚ ਲੁੱਟ ਹੋ ਜਾਂਦੀ ਹੈ, ਜਿਸ ਦੇ ਵਿੱਚ ਤਿੰਨ ਨੌਜਵਾਨਾਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਅਤੇ ਹੁਣ ਉਹਨਾਂ ਦੇ ਵੱਲੋਂ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਜਲਦ ਹੀ ਦੋਸ਼ੀਆਂ ਨੂੰ ਫੜ ਕੇ ਅੱਗੇ ਦੀ ਕਾਰਵਾਈ ਕੀਤੀ ਜਾਵੇਗੀ।
ਬਾਈ ਮੈਟਰ ਸੀਗਾ, ਗੱਡੀ ਮੈਂ ਸਮਾਨ ਲੈਣ ਆਇਆ ਸੀਗਾ ਜੀ, ਤੇ ਇੱਥੇ ਗੱਡੀ ਖੜੀ ਸੀਗੀ ਜੀ ਮੇਰੀ, ਤੇ ਮੈਨੂੰ ਨਹੀਂ ਪਤਾ ਵਾਈਫ ਵਿੱਚ ਬੈਠੇ ਸੀਗੇ, ਤੇ ਬਸ ਉਨੀ ਦੇਰ ਨੂੰ ਕੋਈ ਬੰਦੇ ਚਾਰ ਆਏ, ਵਿੱਚ ਬੈਠੇ, ਉਹਨਾਂ ਨੇ ਮੂੰਹ ਫੜ ਲਿਆ ਵਾਈਫ ਦਾ, ਉਹਨਾਂ ਨੂੰ ਨਾਲ ਲੈ ਕੇ ਚੱਲੇ ਸੀਗੇ। ਤੇ ਉਨੀ ਦੇਰ ਨੂੰ ਮੈਂ ਮਗਰ ਦੇਖਿਆ ਤੇ ਮੈਂ ਫਟਾਫਟ ਟਾਕੀ ਖੋਲੀ ਤੇ ਆਪਦੀ ਵਾਈਫ ਨੂੰ ਖਿੱਚਿਆ ਬਾਹਰ ਨੂੰ, ਤੇ ਉਨੀ ਦੇਰ ਨੂੰ ਗੱਡੀ ਖਿੱਚ ਕੇ ਲੈ ਗਏ ਉਹ।
ਗੱਡੀ ਨੰਬਰ ਪਤਾ ਕਿੰਨਾ?
ਹਾਂ, PB 22H 6209, ਔਰ ਬੈਕ ਤੇ ਸਿੱਧੂ ਮੂਸੇਵਾਲੇ ਦੀ ਫੋਟੋ ਲੱਗੀ ਆ ਬੈਕ ਸ਼ੀਸ਼ੇ ਤੇ।
ਪੁਲਿਸ ਆ ਗਈ ਮੌਕੇ ਤੇ?
ਹਾਂਜੀ, ਆ ਗਏ ਜੀ।
ਸੀਸੀ ਕੈਮਰੇ ਦੀ ਭਾਲ ਚੱਲ ਰਹੀ ਹੈ?
ਹਾਂਜੀ।
ਮੇਰਾ ਨਾਮ ਸਿਮੀ ਹੈ।
ਵੀ ਕੀ ਹੋਇਆ ਕੀ ਸੀ, ਕੀ ਮੈਟਰ ਕੀ ਸੀ ਪੂਰਾ?
ਅਸੀਂ ਇੱਥੇ ਗੱਡੀ ਰੋਕੀ ਹੈ ਜਿਵੇਂ ਐਜ਼ ਯੂਜੂਅਲ ਹਮੇਸ਼ਾ ਦਵਾਈ ਵਾਸਤੇ, ਮੋਦੀ ਖਾਨੇ ਤੋਂ ਕਹਿੰਦੇ ਦਵਾਈ, ਤੇ ਇੱਥੋਂ ਕਹਿੰਦੇ ਕੁਝ ਖਾ ਲੈਂਦੇ ਆ। ਉਹਨਾਂ ਨੇ ਦਵਾਈ ਖਾਧੀ ਸੀ ਤੇ ਰੋਕੀ ਹੈ, ਜਸਟ ਹਜੇ ਨਿਕਲੇ ਹੀ ਆ ਤੇ ਉਹਨਾਂ ਦੀ ਪਿੱਠ ਸੀਗੀ ਤੇ ਗੱਡੀ ਨਾਰਮਲੀ ਇਦਾਂ ਹੀ ਹਮੇਸ਼ਾ ਹੀ ਹੁੰਦਾ ਹੈ। ਚਾਰ ਮੁੰਡੇ ਆਏ, ਤਿੰਨ ਸੀ ਮੈਨੂੰ ਲੱਗਦਾ, ਤਿੰਨ ਸੀਗੇ, ਤਿੰਨ ਮੁੰਡੇ ਆਏ ਤੇ ਉਹਨਾਂ ਨੇ ਇੱਕਦਮ ਗੱਡੀ ਦਾ ਸ਼ੀਸ਼ਾ, ਨਸ਼ੇੜੀ ਟਾਈਪ ਸੀਗੇ ਪੂਰੇ ਹੀ, ਤੇ ਉਹਨਾਂ ਨੇ ਮਤਲਬ ਮੈਨੂੰ ਵੀ ਵਿੱਚ ਹੀ ਕਰ ਲਿਆ। ਮੈਂ ਇਦਾਂ ਦਾ ਕਿਹਾ, ਗਿੰਨੀ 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 ਗਿੰਨੀ, ਉਹਨਾਂ ਨੇ ਲੋਕ ਕਰਨ ਦੀ ਕੋਸ਼ਿਸ਼ ਕੀਤੀ, ਗਿੰਨੀ ਗਿੰਨੀ, ਉਹ ਤਾਂ ਬਹੁਤ ਭੱਜ ਚੱਲੇ ਤੇ ਮੇਰੇ ਹਸਬੰਡ ਨੇ ਮੈਨੂੰ ਉਹਨੇ ਇਦਾਂ ਦੇਖ ਲਿਆ, ਰੱਬ ਵੱਲੋਂ ਉਹਨਾਂ ਨੇ ਮੈਨੂੰ ਪੂਰੀ ਜੋਸ਼ ਨਾਲ ਬਾਹਰ ਖਰੀਸ ਲਿਆ।
ਲੋਕ ਕਰ ਲਈ।
ਉਹ ਤਾਂ ਗੱਡੀ ਲੱਤਾਂ ਤੇ ਚੜਾ ਦੇਣੀ ਸੀ ਸਾਡੇ ਦੋਨਾਂ ਦੇ।
ਕਿਹੜੀ ਜਗ੍ਹਾ ਹੋਈ ਹੈ ਲੁੱਟ?
ਇਹੀ ਜਗ੍ਹਾ ਤੇ ਜਿੱਥੇ ਖੜੇ ਆ,
ਚੌਧਰੀ ਕੰਪਲੈਕਸ ਦੇ ਕੋਲ?
ਇਹੀ ਜਗ੍ਹਾ ਤੇ।
ਮੋਦੀ ਕੰਪਲੈਕਸ, ਹਾਂ ਮੋਦੀ।
ਹਾਂਜੀ, ਇੱਥੇ ਇੱਥੇ।
ਚੌਧਰੀ ਕੰਪਲੈਕਸ
ਕੋਈ ਸੀਸੀ ਕੈਮਰੇ?
ਇਹ 5 ਨੰਬਰ, ਇਹ ਪੰਮੀ ਪ੍ਰਧਾਨ ਜੀ ਆ ਸਾਡੇ ਗ੍ਰੀਨ ਫੀਲਡ ਦੇ, ਉਹਨਾਂ ਦਾ ਬੇਟਾ ਸੀ, ਉਹਨਾਂ ਤੋਂ ਖੋਹ ਹੋਈ ਆ। ਹਾਂ।
ਤੇ ਗੱਡੀ ਕਿਹੜੀ ਸੀ ਵੀਰ ਜੀ?
ਉਹ ਸੀ ਆਪਣੇ i20।
i20, ਕਿਹੜਾ ਮਾਡਲ ਦੀ ਪਤਾ ਕੋਈ?
ਮਾਡਲ ਤਾਂ ਮੇਰੇ ਹਿਸਾਬ ਨਾਲ ਵਾਈਟ ਕਲਰ ਦੀ ਸੀ।
ਕਿਹੜੇ ਰੰਗ ਦੀ ਗੱਡੀ ਸੀ?
ਦੇਖੋ, ਬੱਚੇ ਘਰੋਂ ਆਏ ਆ ਦਵਾਈ ਲੈਣ ਵਾਸਤੇ ਔਰ ਦਵਾਈ ਲੈਣ ਲੱਗਿਆ ਉਹਨਾਂ ਨੇ ਕਿਹਾ ਵੀ ਇੱਥੋਂ ਇੱਕ ਤਾਂ ਪਹਿਲਾਂ ਉਹ ਨਾਲ ਮੋਦੀ ਦਵਾਖਾਨਾ, ਉਹ ਘਰ ਦੀ ਨੂੰ ਲਾਹ ਕੇ ਕਹਿੰਦੇ ਚੱਲ ਬੱਚਾ, ਉਹ ਨਾਲ ਘਰ ਵਾਲੀ ਹੈ, ਕਹਿੰਦੀ ਕੋਈ ਖਾ ਲਈਏ।
ਉਹ ਖਾਣ ਦੇ ਚੱਕਰ 'ਚ ਉਹ ਗੱਡੀ ਇੱਥੇ ਖੜੇ ਕਰਕੇ ਚਲੇ ਗਈ, ਚਲੇ ਗਿਆ ਮੁੰਡਾ, ਤੇ ਉਹਦੀ ਜਿਹੜੀ ਗੱਡੀ ਦੇ ਵਿੱਚ ਉਹਦੀ ਵਾਈਫ ਬੈਠੀ ਸੀਗੀ। ਉਹ ਉਹਨਾਂ ਨੇ ਦੇਖਿਆ ਵੀ ਇਹ ਮੁੰਡਾ ਘਰ ਗੱਡੀ ਚੋਂ ਨਿਕਲ ਗਏ, ਕਿਤੇ ਤਾੜ ਚੁਣਿਆ, ਉਹ ਨਾਲ ਮੋਦੀ ਦਵਾਖਾਨੇ ਦੇ ਚਲੇ ਗਿਆ। ਪਿੱਛੋਂ ਜਿਹੜੇ ਲਟੇਰੇ ਸੀਗੇ, ਜਿਹੜੇ ਤਿੰਨ ਚਾਰ ਜਿਹੜੇ ਸੀਗੇ, ਉਹਨਾਂ ਨੇ ਦੇਖਿਆ ਵੀ ਮੁੰਡਾ ਉਧਰ ਗਿਆ ਤੇ ਚਾਬੀ ਇਹਦੇ ਕੋਲ ਸੀ, ਇਹਦਾ ਮੂੰਹ ਘੁੱਟ ਲਿਆ ਘਰ।
ਉਹਨਾਂ ਕੋਲ ਹਥਿਆਰ ਵਗੈਰਾ ਵੀ ਸੀ?
ਉਹਦੇ ਕੋਲ ਹਥਿਆਰ ਜਿੱਥੋਂ ਤੱਕ ਇੱਥੋਂ ਬਾਹਰੋਂ ਪਤਾ ਲੱਗਾ ਕਿ ਉਹਦੇ ਕੋਲ ਰਿਵਾਲਵਰ ਹੈਗਾ ਸੀ।
ਰਿਵਾਲਵਰ ਹੈਗਾ ਸੀ?
ਹਾਂ, ਤੇ ਉਹ ਹੁਣ ਰਿਵਾਲਵਰ ਦੇ ਸਿਰ ਤੇ ਤਾਂ ਪਤਾ ਨਹੀਂ ਉਹਨਾਂ ਨੇ ਹੱਥ ਦਿਖਾਇਆ ਜਾਂ ਨਹੀਂ ਦਿਖਾਇਆ, ਉਹ ਬਹੂ ਨੂੰ ਪਤਾ ਮੇਰੀ ਨੂੰ।
ਕਹਿੰਦੇ ਲੇਡੀਜ਼ ਵੀ ਗੱਡੀ 'ਚ ਸੀ ਜਦੋਂ
ਲੇਡੀਜ਼ ਗੱਡੀ 'ਚ ਹੀ ਬੈਠੀ ਸੀ ਜੀ।
ਅੱਛਾ, ਜਦੋਂ ਜ਼ਬਰਦਸਤੀ ਉਹਨਾਂ ਨੇ
ਉਹਨਾਂ ਨੇ ਜ਼ਬਰਦਸਤੀ ਆ ਕੇ ਮੂੰਹ ਘੋਟਿਆ ਤੇ ਅੰਦਰ ਹੀ ਉਹ ਦੂਜੇ ਵੀ ਨਾਲ ਦੇ ਵੀ ਦੂਜੇ ਵੜ ਗਏ ਅੰਦਰ। ਉਹ ਜਦੋਂ ਵੜੇ ਤੇ ਇਹਨਾਂ ਨੇ ਉਹ ਗੱਡੀ ਲੈ ਕੇ ਤੁਰਨ ਲੱਗਾ, ਮੁੰਡੇ ਨੇ ਦੇਖਿਆ ਵੀ ਗੱਡੀ ਕੌਣ ਲੈ ਕੇ ਚੱਲਿਆ।
ਤੇ ਲੱਗਦਾ ਜੀ ਤੁਹਾਨੂੰ ਕੁਛ ਹੀ ਦੂਰੀ ਤੇ ਕਦਮਾਂ ਤੇ ਪੁਲਿਸ ਚੌਂਕੀ ਵੀ ਨੇੜੇ ਪੈਂਦੀ ਹੈ?
ਪੁਲਿਸ ਚੌਂਕੀ ਦੇ ਬਿਲਕੁਲ ਕਰੀਬ, ਬਿਲਕੁਲ ਕਰੀਬ। ਔਰ ਤੁਸੀਂ ਦੇਖ ਲਓ, ਮੇਰਾ ਖਿਆਲ ਜ਼ਿਆਦਾ ਨਹੀਂ ਜ਼ਿਆਦਾ 50 ਮੀਟਰ ਹੋਣੇ ਆ। 50 ਮੀਟਰ ਦੀ ਦੂਰੀ ਤੇ ਇਹ ਵਾਰਦਾਤ ਹੁੰਦੀ ਪਈ ਆ। ਤੁਸੀਂ ਦੇਖੋ, ਪੁਲਿਸ ਵਾਲੇ ਵੀ ਸੁੱਤੇ ਪਏ ਨੇ। ਹਾਂਜੀ, ਇੰਨੀ ਵੱਡੀ ਵਾਰਦਾਤ ਹੋ ਗਈ। ਹਾਂਜੀ, ਰੱਬ ਨਾ ਕਰੇ ਬਹੂ ਨੂੰ ਨਾਲ ਲੈ ਜਾਂਦੇ। ਹਾਂਜੀ, ਤੇ ਕੁਝ ਉਹਦੇ ਕੋਲ ਇੰਨਾ ਗਹਿਣਾ ਪਾਇਆ ਸੀਗਾ ਤੇ ਉਹ ਗੱਡੀ ਤਾਂ ਜਾਣੀ ਜਾਣੀ ਸੀ, ਗਹਿਣਾ ਵੀ ਸੀ, ਕਿਤੇ ਜਾਨ ਨੂੰ ਖਤਰਾ ਹੁੰਦੀ ਨੂੰ ਬਣ ਜਾਣਾ ਸੀ।
ਕਹਿੰਦੇ ਗਹਿਣੇ ਵੀ ਕੁਝ ਮਾੜੇ ਮੋਟੇ ਡਿੱਗ ਕੇ ਸੀ।
ਗਹਿਣਾ ਕੰਨ ਦੇ ਉਹ ਡਿੱਗਿਆ ਕੋਈ।
ਫ੍ਰੈਕਚਰ ਵੀ ਹੋਇਆ ਲੱਗਦਾ ਬੇਟੇ ਤੇ।
ਹਾਂਜੀ, ਉਹਦੇ ਹੱਥ ਤੇ ਫ੍ਰੈਕਚਰ ਹੋਇਆ, ਉਹਨੇ ਬੜੇ ਜ਼ੋਰ ਨਾਲ ਖਿੱਚੀ ਅੰਦਰੋਂ।
ਕਿਹੜੀ ਸੀ ਸਰ?
ਗੱਡੀ i20।
i20?
ਹਾਂਜੀ।
ਨੰਬਰ ਪਤਾ ਗੱਡੀ ਦਾ ਸਰ?
PB 22H 6209।
809।
ਹਾਂਜੀ।
ਤੇ ਕੋਈ ਪੁਲਿਸ ਆਈ ਹੈ ਮੌਕੇ ਤੇ, ਜਾਂਚ ਕਰ ਰਹੀ ਹੈ ਜੀ?
ਦੇਖੋ ਜੀ, ਜਾਂਚ ਤਾਂ ਪੁਲਿਸ ਵਾਲੇ ਤਾਂ ਸਾਰੇ ਜਾਂਚ 'ਚ ਜੁਟ ਗਏ ਆ। ਹਾਂਜੀ, ਬਾਕੀ ਗਾਂਹ ਦਾ ਹੁਣ ਪਤਾ ਲੱਗੂਗਾ ਵੀ ਇਹ ਕੀ ਕਾਰਵਾਈ ਕਿੱਥੇ ਖਤਮ ਹੁੰਦੀ ਹੈ ਤੇ ਕਦੋਂ ਫੜੇ ਜਾਂਦੇ ਆ, ਨਹੀਂ ਫੜੇ ਜਾਂਦੇ। ਤੇ ਇੱਥੋਂ ਦੇ ਆ ਤਾਂ ਪੁਲਿਸ ਨੇ ਤਾਂ ਕਾਰਵਾਈ ਆਪਣੀ ਆਰੰਭਤੀ ਹੈ। ਹਾਂਜੀ, ਹੁਣ ਜਿਹੜੀ ਅਗਲੀ ਕਾਰਵਾਈ ਆ ਉਹ ਪੁਲਿਸ ਤੇ ਡਿਪੈਂਡਡ ਆ।
ਲੱਗਦਾ ਵੀ ਚੋਰਾਂ ਦਾ ਹੌਸਲਾ ਲਗਾਤਾਰ ਵਧਿਆ ਹੋਇਆ ਹੈ।
ਦੇਖੋ ਜੀ, ਕ੍ਰਾਈਮ ਤਾਂ ਤੁਸੀਂ ਰੋਜ਼ ਦਾ ਦੇਖੋ, ਰੋਜ਼ ਨਸ਼ੇ ਪੱਤੇ ਇੰਨੇ ਵੱਧ ਗਏ ਨੇ, ਜਿਹੜਾ ਨੌਜਵਾਨ ਆ ਭੁੱਖਾ ਮਰਦਾ, ਉਹਨਾਂ ਨੇ ਵਾਰਦਾਤਾਂ ਜੇ ਆਰੰਭੀਆਂ ਹੋਈਆਂ। ਹਾਂਜੀ, ਹੋਰ
ਕੁਛ ਹੀ ਦੂਰੀ ਤੇ ਹੋਇਆ ਜੀ ਇਹਨੂੰ?
ਕੁਝ ਦੂਰੀ ਆ ਤਾਂ ਹੀ ਦੇਖੋ, 25-30 ਮੀਟਰ ਲਾ ਲਓ ਤੁਸੀਂ, 50 ਮੀਟਰ ਲਾ ਲਓ। ਹਾਂਜੀ, ਪੁਲਿਸ ਚੌਂਕੀ।
ਪੁਲਿਸ ਚੌਂਕੀ।
ਹਾਂਜੀ, ਐਡੀ ਵੱਡੀ ਵਾਰਦਾਤ ਹੋ ਗਈ ਆ ਜਿੰਦਾ ਤੁਸੀਂ ਦੇਖੋ। ਹਾਂਜੀ, ਹਨੇਰਗਰਦੀ ਆ ਗਈ, ਹਨੇਰਗਰਦੀ। ਹਾਂਜੀ, ਔਰ ਦੇਖੋ ਜਵਾਹਰ ਨਗਰ ਇਲਾਕਾ ਜਿਹੜਾ ਉਹ ਇੰਨਾ ਭਰਿਆ ਇਲਾਕਾ ਇੱਥੇ, ਉਹ ਭਰੇ ਬਾਜ਼ਾਰ 'ਚ ਦੇਖੋ ਆਹ ਰੇਹੜੀਆਂ ਫੜੀਆਂ, ਸਾਰੇ ਖਾਣ ਪੀਣ ਵਾਲੇ ਨੇੜੇ ਖੜੇ ਆ, ਪਤਾ ਹੀ ਨਹੀਂ ਲੱਗਿਆ ਕਿਸੇ ਨੂੰ। ਹਾਂਜੀ, ਜੇ ਕਿਤੇ ਪਤਾ ਲੱਗ ਜਾਂਦਾ, ਹੋ ਸਕਦਾ ਕੋਈ ਹਿੰਮਤ ਕਰਕੇ, ਜਿਵੇਂ ਮੁੰਡੇ ਨੇ ਉਹਨਾਂ ਨੂੰ ਕੁੜੀ ਨੂੰ ਕੱਢਿਆ ਫੜ ਕੇ ਬਾਹਰ ਜ਼ੋਰ ਨਾਲ, ਉਹਨੇ ਦੇਖਿਆ ਵੀ ਇਹ ਤਾਂ ਗੱਡੀ ਲੈ ਕੇ ਕੋਈ ਚੱਲਿਆ, ਚਾਬੀ ਉਹ ਨੋ ਰਾਣੀ ਕੋਲ ਫੜੀ ਸੀਗੀ।
ਚਾਬੀ ਗੱਡੀ ਦੇ ਵਿੱਚ ਲਾਈ ਹੋਈ ਸੀ?
ਨਹੀਂ, ਨੋ ਰਾਣੀ ਕੋਲ ਫੜੀ ਸੀ, ਉਹਦੇ ਕੋਲ ਲਾ ਕੇ ਉਹਨਾਂ ਨੇ ਚਾਬੀ ਲਾਈ ਆ। ਔਰ ਜਦੋਂ ਮੁੰਡੇ ਉਹਨੂੰ ਖਿੱਚਿਆ,
ਕੁਝ ਸੈਕਿੰਡ 'ਚ ਹੀ ਹੋਇਆ?
ਕੁਝ ਸੈਕਿੰਡ 'ਚ ਹੀ ਹੋ ਗਿਆ ਕੰਮ, ਕੁਝ ਸੈਕਿੰਡ 'ਚ ਹੀ ਹੋਇਆ।
ਇਹ ਜਸਟ ਸਾਨੂੰ ਥੋੜੀ ਦੇਰ ਪਹਿਲਾਂ ਹੀ ਹੁਣੇ ਸਾਨੂੰ ਇਨਫੋਰਮੇਸ਼ਨ ਆਈ ਹੈ।
ਕਿ ਇੱਕ ਗੱਡੀ ਕੋਈ ਸਨੈਚ ਹੋਈ ਹੈ ਇੱਥੋਂ, ਤਾਂ ਉਹਦੇ ਸੰਬੰਧੀ ਮੈਂ ACP civil line, SHO division 5 ਨੇ ਅਸੀਂ ਜਿੱਦਾਂ ਹੀ ਸੀ ਉੱਦਾਂ ਹੀ ਰਸ਼ਨ ਕੀਤੇ ਇੱਥੇ ਵੀ ਟੂ ਇਨਵੈਸਟੀਗੇਟ, ਤੇ ਹਲੇ ਅਸੀਂ ਜਸਟ ਮੌਕਾ ਦੇਖਿਆ। ਅਸੀਂ ਜੋ ਵੀ ਇਨਵੈਸਟੀਗੇਸ਼ਨ ਕਰਾਂਗੇ, ਹੁਣ ਗੱਡੀ ਦੇ ਅੱਗੇ ਫਰਦਰ ਟਰੇਸ ਕਰਾਂਗੇ, will keep you posted.
ਕਹਿੰਦੇ ਹਜੇ ਤਾਂ ਰਾਤ ਦਾ ਹਨੇਰਾ ਵੀ ਨਹੀਂ ਹੋਇਆ ਤੇ ਲੁਟੇਰਿਆਂ ਦੇ ਹੌਸਲੇ ਇੰਨੇ ਕੁ ਬੁਲੰਦ ਹੋ ਗਏ ਨੇ ਕਿ ਲੁਧਿਆਣੇ ਸ਼ਹਿਰ ਨੂੰ, ਜਿਹਨੂੰ ਸਮਾਰਟ
ਨਹੀਂ, ਕੋਈ ਨਹੀਂ ਜੀ, ਹੌਸਲੇ ਨਹੀਂ, ਇਦਾਂ ਦਾ ਕੋਈ ਨਹੀਂ।
ਲੱਗ ਜਾਣਗੇ।
ਆਪਾਂ ਸਿਟੀ ਨੂੰ ਸੇਫ ਰੱਖਣਾ, we are doing our best, ਤੇ ਕ੍ਰਾਈਮ ਨੂੰ ਵੀ ਅਸੀਂ ਜਲਦੀ ਤੋਂ ਜਲਦੀ ਟਰੇਸ ਕਰਾਂਗੇ।
ਕਿੰਨੇ ਪਰਸਨ ਸੀ ਜੀ ਜਾਂ ਕੋਈ ਫੀਮੇਲਸ ਵਗੈਰਾ ਨਾਲ ਸੀ?
ਹਲੇ ਤਿੰਨ ਪਰਸਨਸ ਦਾ ਉਹ ਕਹਿ ਰਹੇ ਨੇ ਜਿਨ੍ਹਾਂ ਨਾਲ ਹੋਈ ਹੈ ਅਪਰੋਕਸੀਮੇਟਲੀ। ਉਹ ਹਲੇ ਅਸੀਂ ਉੱਤੇ ਤਫਤੀਸ਼ ਦਾ ਪਾਰਟ ਹੈ, ਹਲੇ ਅਸੀਂ ਉੱਧਰ ਨੂੰ ਜਾਣਾ ਹੈ, ਹਲੇ ਪਤਾ ਨਹੀਂ ਲੱਗਿਆ ਸਾਨੂੰ।
ਕਾਰਵਾਈ ਕੀਤੀ ਜਾਏਗੀ ਸਰ ਇਹਨਾਂ
ਕਾਰਵਾਈ ਜੋ ਬਣਦੀ ਕਾਰਵਾਈ ਐਸ ਪਰ ਲਾਅ ਕੀਤੀ ਜਾਏਗੀ ਤੇ ਜਲਦੀ ਤੋਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਦੱਸਿਆ ਜਾ ਰਿਹਾ ਕਹਿੰਦੇ ਰਿਵੋਲਵਰ ਦੀ।
ਉਹ ਸਾਰੀ ਗੱਲ ਵੈਰੀਫਾਈ ਕਰਾਂਗੇ ਅਸੀਂ, ਜਸਟ ਹਲੇ ਮੌਕਾ ਦੇਖਿਆ। It's too early to say, investigation on ਹੈ, we'll find everything. Will thank you.
ਕਿਹੜੀ ਰੋਡ ਤੇ ਹੋਈ ਹੈ ਇਹ ਵਾਰਦਾਤ?
ਇਹ ਮਿੱਡਾ ਚੌਂਕ ਹੈ, ਇਹ ਮਿੱਡਾ ਚੌਂਕ ਹੈ।
ਗੱਡੀ ਕਿਹੜੀ ਸੀ ਸਰ?
ਹਾਂਜੀ, ਗੱਡੀ i20 ਕਹਿ ਰਹੇ ਨੇ।
ਫੀਮੇਲਸ ਵਗੈਰਾ ਵੀ ਕੋਈ ਨਾਲ ਸੀ ਕੋਈ?
ਹਾਂਜੀ, ਉਹ ਸਾਰਾ ਮੈਂ ਤੁਹਾਨੂੰ ਦੱਸਿਆ ਕਿ ਐਸ ਪਾਰਟ ਆਫ ਇਨਵੈਸਟੀਗੇਸ਼ਨ ਹੈ। Please let us continue.
SMZ News ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਚਰੋਟਾ ਦੀ ਰਿਪੋਰਟ।